ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ, ਠੀਕ ਠਾਕ ਸਾਰੇ ਜੀ? ਲਓ ਜੀ, ਅੱਜ ਸੀਗਾ ਐਤਵਾਰ ਤੇ ਕੀਰਤ ਨਹੀਂ ਗਈ ਸਕੂਲੇ, ਮਤਲਬ ਛੁੱਟੀ ਸੀ ਅੱਜ ਐਤਵਾਰ ਦੀ। ਤੇ ਉਹ ਕਹਿੰਦੀ ਮੈਨੂੰ ਕੋਈ ਕੰਮ ਦੱਸੋ, ਮੈਂ ਕੋਈ ਕੰਮ ਕਰਾਂ ਘਰ ਦਾ। ਤੇ ਮੁੜ ਕੇ ਮੰਮੀ ਉਹਦੀ ਨੇ ਸਬਜ਼ੀ ਉਹਨੂੰ ਫੜਾ ਤੀ, ਕਰੇਲੇ ਫੜਾ ਤੇ, ਕਹਿੰਦੀ ਵੀ ਚੱਲ ਤੂੰ ਛਿੱਲ ਲਾ। ਤੇ ਅੱਜ ਕੀਰਤ ਛਿੱਲਣ ਡਈ ਆ ਜੀ ਕਰੇਲੇ। ਮੈਂ ਵੀ ਵਿਹਲਾ ਸੀ, ਮੈਂ ਵੀ ਆਣ ਕੇ ਲਾਗੇ ਬਹਿ ਗਿਆ। ਤੇ ਉੱਧਰੋਂ ਨਿੱਕੀ ਆਪਣੀ ਦਿਲਨਾਜ਼, ਇਹਨੂੰ ਵੀ ਆਦਤ ਹੁੰਦੀ ਆ ਵੀ ਉਹ ਜੋ ਉਹ ਕਰਦੀ ਉਹ ਮੈਂ ਵੀ ਉਹ ਕਰਾਂ। ਉਹਦੀ ਰੀਸ ਬਹੁਤ ਕਰਦੀ ਹੈ ਜੀ। ਉਹ ਲੈ ਕੇ ਕਰਦ ਆ ਗਈ ਹੈ, ਬਹਿ ਗਈ ਨਾਲ ਉਹਦੇ। ਕਰਨਾ ਤਾਂ ਕੁਛ ਆਉਂਦਾ ਨਹੀਂ। ਤੇ ਹਾਂਜੀ, ਜਿਹੜੇ ਆਪਣੇ ਚੈਨਲ 'ਤੇ ਨਵੇਂ ਆ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ ਜ਼ਰੂਰ ਕਰ ਦਿਓ। ਚਲੋ ਤੁਸੀਂ ਵੇਖੋ ਜੀ ਵੀਡੀਓ ਤੇ ਆਪਾਂ ਮਿਲਦੇ ਹਾਂ ਅਗਲੀ ਵੀਡੀਓ ਨਾਲ। ਧੰਨਵਾਦ।